ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਮੂਲ ਮੰਤਰ जाप ਦੀ ਸ਼ਕਤੀ ਦੇਖਣੀ ਹੈ ਤਾਂ ਇਹ ਤਿੰਨ ਕੰਮ ਕਰੋ ਸਾ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਮੂਲ ਮੰਤਰ ਦਾ ਜਾਪ ਜੋមនុស្ស ਖ ਵੀ ਕਰਦੇ ਹਨ ਤਾਂ ਉਹ ਇਹ ਤਿੰਨ ਕੰਮ ਜ਼ਰੂਰ ਕਰੋ ਤਾਂ ਦੇਖਣਾ ਜੀ ਦਿਨਾਂ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੁਹਾਡੀ ਕਿਸਮਤ ਤੇ ਤੁਹਾਡੇ ਭਾਗ ਬਦਲ ਜਾਣਗੇ ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੇ ਪ੍ਰਕਾਟਾ ਜਾਣਗੀਆਂ ਇਹ ਉਹ ਕਿਹੜਾ ਕੰਮ ਹੈ ਜੋ ਆਪਾਂ ਮੂਲ ਮੰਤਰ ਕਾਢੇ ਸਮੀ ਕਰਨਾ ਹੈ ਇਹ ਸਾਨੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ ਜੀ ਸਾ ਸੰਗਤ ਜੀ ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ ਤੇ ਸਮਝਣਾ ਜੀ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਆਪਣੀ ਹਾਜ਼ਰੀ ਜੋ ਲਗਵਾਉਣਾ ਜੀ ਤਾਂ ਕਿ ਤੁਹਾਡੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਹੋ ਜਾਵੇ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਸਾ ਸੰਗਤਾਂ ਜੀ ਮੂਰ ਮੰਤਰ ਦਾ ਜਾਪ ਸਾਡੇ ਪਹਿਲੇ ਪਾਤਸ਼ਾਹ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਜੀ ਜੋ ਵੀ ਮਨੁੱਖ ਪੂਰੀ ਸ਼ਰਤਾਂ ਦੇ ਨਾਲ ਤੇ ਭਰੋਸੇ ਦੇ ਨਾਲ ਕਰਦੇ ਹਨ ਉਹਨਾਂ ਦੀ ਹaik ਮਨ ਕਾਮਨਾ ਤੇ ਇੱਛਾ ਪੂਰੀ ਹੋ ਜਾਂਦੀ ਹੈ ਕਿਉਂਕਿ ਮੂਲ ਮੰਤਰ ਦਾ ਜਾਪ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਹਨ ਜਿਸ ਰਸਨਾ ਦੇ ਉੱਤੇ ਜਿਸ ਹਿੱਤੇ ਦੇ ਉੱਤੇ ਮੂਲ ਮੰਤਰ ਦਾ ਜਾਪ ਵਸ ਜਾਂਦਾ ਹੈ ਸਮਝੋ ਉਸ ਦਾ ਬੇੜਾ ਪਾਰ ਹੋ ਗਿਆ ਪਰ ਸਾਡੇ ਵਿੱਚੋਂ ਕਈ ਅਜੇਹੇ ਮਨੁੱਖ ਹਨ ਮਨੁੱਖ ਨੇ ਜੋ ਰੋਜ਼ਾਨਾ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਨਾਲ ਨਾਲ ਕੀ ਗਲਤੀ ਕਰ ਬੈਠਦੇ ਹਨ ਕਿ ਸਾਡੇ ਉੱਤੇ ਕਿਰਪਾ ਹੋਣ ਵਿੱਚ ਦੇਰੀ ਲੱਗ ਜਾਂਦੀ ਹੈ ਤਾਂ ਉਹ ਗਲਤੀ ਆਪਾਂ ਹੁਣ ਬਿਲਕੁਲ ਨਹੀਂ ਕਰਨੀ ਕਿਰਪਾ ਹੋਣ ਤੇ ਦੇਰੀ ਲੱਗ ਸਕਦੀ ਹੈ ਅਪਾ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਗਿੰਤੀ-ਮਿੰਤੀਆਂ ਵੀ ਕਰਦੇ ਹਨ ਜਿਵੇਂ ਕਿ ਕਈਆਂ ਨੂੰ ਹੁੰਦਾ ਹੈ ਕਿ ਇੱਕ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ ਕਈ ਧੋਮਾਲਾ ਦਾ ਮੂਲ ਮੰਤਰ ਦਾ ਜਾਪ ਵੀ ਕਰਦੇ ਹਨ ਤੇ ਕਈ 4 ਕਈ 6 ਤੇ ਕਈ 11 ਮਾਲਾ ਦਾ ਵੀ ਜਾਪ ਕਰਦੇ ਹਨ ਤੇ ਸਾ ਸੰਗਤ ਜੀ ਕਈ ਇਸ ਤੋਂ ਵੱਧ ਵੀ ਕਰਦੇ ਹੋਣਗੇ ਪਰ ਗਲਤੀ ਕਿੱਥੇ ਹੋ ਜਾਂਦੀ ਹੈ ਜਦੋਂ ਅਸੀਂ ਸਿਰਫ ਗੰਤੇ ਮੈਂਟੀਆਂ ਦੇ ਵਿੱਚ ਹੀ ਰਹਿ ਜਾਂਦੇ ਹਾਂ ਤੇ ਕਾਲੀ-ਕਾਲੀ ਵਿੱਚ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਜਿੱਥੇ ਕਿ ਸਾਡੀ ਕੋਈ ਭਾਵਨਾ ਹੀ ਨਹੀਂ ਬਣਦੀ ਅਸੀਂ ਆਪਣੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੂੰ ਕੁਲ ਮਹਿਸੂਸ ਨਹੀਂ ਕਰ ਪਾਉਂਦੇ ਕਿਉਂਕਿ ਸਾਡੇ ਸਿਰਫ ਰਸਨਾ ਵਿੱਚ ਹੀ ਮੂਲ ਮੰਤਰ ਦਾ ਜਾਪ ਕਰ ਰਹੀ ਹੁੰਦੀ ਹੈ ਕਈ ਤਰ੍ਹਾਂ ਦੇ ਇਸ ਪ੍ਰਤੀਵੀ ਵਿਚਾਰ ਹੁੰਦੇ ਹਨ ਕਿ ਕਈ ਵਾਰ ਆਪਾਂ ਕਢੀ ਵੀ ਦੇਖਦੇ ਰਹਿੰਦੇ ਹਾਂ ਮੂਲ ਮੰਤਰ ਦਾ ਜਾਪ ਕਰਦੇ ਸਮੇਂ ਕਿ ਅਸੀਂ ਇਸ ਤੋਂ ਬਾਅਦ ਆ ਕੰਮ ਵੀ ਕਰਨਾ ਹੈ ਤੇ ਉਹ ਵੀ ਕੰਮ ਕਰਨਾ ਹੈ ਭਾਵੇਂ ਕਿ ਸਾਡੇ ਮਨ ਵਿੱਚ ਸਾਡੇ ਕੰਮਾਂ ਦੀ ਹੀ ਫਿਕਰ ਚਲਦੀ ਰਹਿੰਦੀ ਹੈ ਪਰ ਅਸਨਾ ਮੂਲ ਮੰਤਰ ਦਾ ਜਾਪ ਅਸੀਂ ਕਰਦੇ ਹੀ ਰਹਿੰਦੇ ਹਾਂ ਐਸੇ ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੀ ਰਸਨਾ ਤੇ ਵੀ ਜਦੋਂ ਮੂਲ ਮੰਤਰ ਦਾ ਜਾਪ ਆਉਂਦਾ ਹੈ ਉਹ ਤਾਂ ਆਪਣਾ ਕੰਮ ਹੀ ਕਰ ਲੈਂਦਾ ਹੈ ਪਰ ਜੇਕਰ ਅਸੀਂ ਹਿੱਤੇ ਰਹੀਂ ਭਾਵੇਂ ਜੇਕਰ ਅਸੀਂ ਮੰਨ ਰਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾ ਵਿੱਚ ਜੁੜ ਜਾਵਾਂਗੇ ਤਾਂ ਸਾਡੇ ਉੱਤੇ ਸੋਨ ਨਾਲੋਂ ਵੱਧ ਕਿਰਪਾ ਹੋਵੇਗੀ ਇਸ ਕਰਕੇ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ ਚਾਹੇ ਘੱਟ ਕਰ ਲੋ 108 ਵਾਰ ਮੂਲ ਮੰਤਰ ਦਾ ਜਾਪ ਕਰ ਲੋ ਜਾਂ 108 ਤੋਂ ਵੀ ਘੱਟ ਕਰ ਸਕਦੇ ਹਨ ਤੁਸੀਂ ਭਾਵੇਂ 5 ਵਾਰ ਭਾਵੇਂ 10 ਵਾਰ ਪੜ੍ਹ ਲਵੋ ਪਰ ਪੂਰੀ ਸ਼ਰਧਾ ਤੇ ਭਾਵਨਾ ਨਾਲ ਪੜਿਆ ਕਰੋ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ ਤਾਂ ਦੇਖਣਾ ਤੁਹਾਨੂੰ ਆਪਣੇ ਆਪ ਦੇ ਵਿੱਚ ਬੜਾ ਬਦਲਾਅ ਹੁੰਦਾ ਨਜ਼ਰ ਆਵੇਗਾ ਤੁਹਾਡਾ ਮਨ ਕੁਰੀਤੀਆਂ ਨੂੰ ਛੱਡ ਗੁਰੂ ਨਾਨਕ ਦੇ ਚਰਨਾਂ ਵਿੱਚ ਜੁੜ ਜਾਵੇਗਾ ਤਾਂ ਸਾ ਸੰਗਤ ਜੀ ਆਪਾਂ ਅੱਜ ਤੋਂ ਹੀ ਮੂਰ ਮੰਤਰ ਦਾ ਜਾਪ ਕਰਨਾ ਹੈ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅੰਗ ਸੰਗ ਮਹਿਸੂਸ ਕਰਕੇ ਊਲ ਮੰਤਰ ਦਾ ਜਾਪ ਆਪਣੇ ਗੁਰੂ ਨਾਨਕ ਪਾਸ਼ਾ ਨੂੰ ਆਪਣੇ ਕੋਲ ਸਮਝ ਕੇ ਕਰਨਾ ਹੈ ਜੇਕਰ ਅਸੀਂ ਅੱਜ ਤੋਂ ਹੀ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਮਨ ਵਿੱਚ ਬਹੁਤ ਸਹਿਜ ਇਕਜਿਤ ਹੋ ਕੇ ਊਲ ਮੰਤਰ ਦਾ ਜਾਪ ਕਰਨਾ ਕਰਨ ਦੇ ਨਾਲ ਦੇਖਣਾ ਗੁਰੂ ਨਾਨਕ ਦੇਵ ਜੀ ਦੀ ਤੋ ਹਰਦੀ ਇੰਨੀ ਕਿਰਪਾ ਤੇ ਇੰਨੀ ਬਰਕਤ ਹੋ ਜਾਵੇਗੀ ਕਿ ਤੁਹਾਡੇ ਤੋਂ ਸੰਭਾਲਿਆ ਜਾਂ ਸੰਭਾਲੀ ਨਹੀਂ ਜਾਣੀ ਕਿਉਂਕਿ ਮੂਰਮੰਤ ਦਾ ਜਾਗਰਣ ਵਾਲੇ ਮਨੁੱਖਾਂ ਦੇ ਮਨ ਵਿੱਚ ਭਾਵਨਾਵਾਂ ਤੋਂ ਪਹਿਲਾਂ ਹੀ ਗੁਰੂ ਅਨੰਦ ਪਾਸ਼ਾ ਉਹਨਾਂ ਦੀ ਭਾਵਨਾ ਤੇ ਇੱਛਾ ਪੂਰੀਆਂ ਕਰ ਦਿੰਦੇ ਹਨ ਇੰਨੀ ਕਿਰਪਾ ਹੋ ਜਾਂਦੀ ਹੈ ਮੂਰਮੰਤ ਦੇ ਜਾਪ ਤੇ ਅਸੀਂ ਹਰ ਰੋਜ਼ ਜਾਪ ਕਰਦੇ ਹਾਂ ਤੇ ਬਸ ਕਿੰਤੀਆਂ ਮਿੰਟੀਆਂ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ ਤਾਂ ਅੱਜ ਤੋਂ ਜਦੋਂ ਵੀ ਆਪਾਂ ਮੂਲ ਮੰਤਰ ਦਾ ਜਾਪ ਕਰਨਾ ਹੈ ਪਿਆਰ ਸਤਿਕਾਰ ਤੇ ਸ਼ਰਤਾਂ ਦੇ ਨਾਲ ਤੇ ਭਰੋਸੇ ਦੇ ਨਾਲ ਕਰਨਾ ਹੈ ਫਿਰ ਦੇਖਣਾ ਕਿੰਝ ਕਿਸਮਤ ਚਮਕ ਜਾਵੇਗੀ ਅਤੇ ਉਸ ਤੋਂ ਵੱਧ ਦੂਸਰੀ ਗੱਲ ਹੈ ਜੀ ਮੂਲ ਮੰਤਰ ਦਾ ਜਾਪ ਦਾ ਸਹੀ ਸਮਾਂ ਉਹ ਕਿਹੜਾ ਹੈ ਜੀ ਤਾਂ ਵੇਖੋ ਜੀ ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ ਮੂਲ ਮੰਤਰ ਦਾ ਜਾਪ ਕਰਨ ਦੇ ਲਈ ਸਾਡੇ ਉੱਤੇ ਕਿਸੇ ਵੀ ਪ੍ਰਕਾਰ ਦੀ ਕੋਈ ਪਵੰਦੀ ਨਹੀਂ ਹੈ ਪੈਸੇ ਤਾਂ ਕਿਸੇ ਵੀ ਬਾਣੀ ਨੂੰ ਪੜਨ ਦੇ ਲਈ ਸਾਡੇ ਉੱਤੇ ਕੋਈ ਪਵੰਦੀ ਨਹੀਂ ਹੈ ਜਦੋਂ ਵੀ ਸੰਤਾ ਦਿਲ ਕਰਦਾ ਹੈ ਅਸੀਂ ਮੂਲ ਮੰਤਰ ਦਾ ਜਾਪ ਚਾਹੇ ਕਿਸੇ ਹੋਵੇ ਕਿਸੇ ਬਾਣੀ ਦਾ ਜਾਪ ਕਰ ਸਕਦੇ ਹਾਂ ਪਰ ਸਾਡੇ ਜੀਵਨ ਦੇ ਵਿੱਚ ਅਮਿਤ ਵੇਲੇ ਦੀ ਖਾਸ ਮਹੱਤਤਾ ਹੈ ਕਿਉਂਕਿ ਅਮ੍ਰਿਤ ਵੇਲੇ ਜੋ ਵੀ ਮਨੁੱਖ ਵੀ ਸੰਭਾਲਦੇ ਹਨ ਉਹਨਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਭ ਤੋਂ ਪਹਿਲਾਂ ਕਿਰਪਾ ਹੋ ਜਾਂਦੀ ਹੈ ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ 24 ਘੰਟਿਆਂ ਦੇ ਵਿੱਚ ਸਾਡੇ ਕੋਲੋਂ ਅਮ੍ਰਿਤ ਵੇਲਾ ਮੰਗਿਆ ਹੈ ਇਹ ਅਮ੍ਰਿਤ ਵੇਲੇ ਦੇ ਜੋ 3 ਘੰਟੇ ਹਨ ਜੇਕਰ ਉਹ 3 ਘੰਟੇ ਦੇ ਵਿੱਚ ਅਸੀਂ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੁੜਨ ਦਾ ਯਤਨ ਵੀ ਕਰ ਲਈਏ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ ਤਾਂ ਇਸ ਕਰਕੇ ਆਪਾਂ ਅੰਮ੍ਰਿਤ ਵੇਲਾ ਜ਼ਰੂਰ ਸੰਭਾਲ ਲੈਣਾ ਹੈ ਅੰਮ੍ਰਿਤ ਵੇਲੇ ਦੇ ਚਾਹੀਏ ਅਸੀਂ ਪੰਜ ਬਾਣੀਆਂ ਦਾ ਪਾਠ ਹੀ ਕਰ ਰਹੇ ਹਾਂ ਚਾਹੇ ਮੂਲ ਮੰਤਰ ਦਾ ਜਾਪ ਕਰ ਰਹੇ ਹਾਂ ਤਾਂ ਪੂਰੀ ਸਹਿਜ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸਭ ਤੋਂ ਪਹਿਲਾਂ ਅੰਮਿਤ ਵੇਲੇ ਇਹ ਕੋਸ਼ਿਸ਼ ਕਰਨੀ ਹੈ ਅਸੀਂ ਅੰਮਿਤ ਵੇਲੇ ਉੱਠ ਕੇ ਬਾਣੀ ਪੜੀ ਅੰਮਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੀਏ ਪਰ ਜੇਕਰ ਕਿਸੇ ਵੀ ਕਾਰਨ ਕਰਕੇ ਅਸੀਂ ਅਮਿਤ ਵੇਲੇ ਨਹੀਂ ਉੱਠ ਪਾਉਂਦੇ ਪਰ ਅਸੀਂ ਅਮਿਤ ਵੇਲੇ ਉੱਠਦੇ ਜੂਰ ਹਾਂ ਪਰ ਸਾਡੇ ਬਾਕੀ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਹਨ ਅਸੀਂ ਦੁਨਿਆਵੀ ਕੰਮਾਂ ਵਿੱਚ ਲੱਗੇ ਹੋਏ ਹਾਂ ਪਰ ਫਿਰ ਵੀ ਜਦ ਸਾਨੂੰ ਵੇਲਾ ਮਿਲਦਾ ਹੈ ਤਾਂ ਇੱਕ ਵਾਰ ਚੰਕੜਾ ਮਾਇਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਜ਼ਰੂਰ ਪੜਨੀ ਚਾਹੀਦੀ ਹੈ ਮੂਰ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੂਰ ਮੰਤਰ ਦਾ ਜਾਪ ਅਸੀਂ ਟੂ ਟੇ ਮਿਲਦੇ ਆਤੇ ਕੰਮ ਕਰ ਕਰਦੇ ਹੋਇਆ ਵਿਕਾਸ ਕਰ ਸਕਦੇ ਹਾਂ ਕਿਸੇ ਵੀ ਪਗਾਂ ਦੀ ਕੋਈ ਜਗਾ ਦੀ ਪਵੰਤੀ ਨਹੀਂ ਹੁੰਦੀ ਤੀਸੀ ਗੱਲ ਅਸੀਂ ਮੂਲ ਮੰਤਰ ਦਾ ਜਾਪ ਸਫਤ ਦੇ ਦੌਰਾਨ ਵੀ ਕਰ ਸਕਦੇ ਹਾਂ ਸਾਸੰਗਤ ਜੀ ਕਈ ਮਨੁੱਖ ਆਖਦੇ ਹਨ ਕਿ ਉਸ ਵੇਲੇ ਸਾਡੇ ਪੈਰਾਂ ਵਿੱਚ ਚੱਪਲ ਵੀ ਹੁੰਦੀ ਹੈ ਜਾਂ ਜੁੱਤੀ ਵੀ ਹੁੰਦੀ ਹੈ ਅਸੀਂ ਪਾਠ ਕਰੀਏ ਚਾ ਨਾ ਕਰੀਏ ਤਾਂ ਵੇਖੋ ਸਾਧ ਸੰਗਤ ਜੀ ਕਿ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਗੁਰੂ ਨਾਨਕ ਸਤਿਪਾਤਸ਼ਾ ਜੀ ਸਾਡੇ ਮਨ ਦਾ ਪਿਆਰ ਸਤਿਕਾਰ ਤੇ ਭਾਵਨਾ ਵੀ ਦੇਖਦੇ ਹਨ ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦੇਖਦੇ ਕਿ ਬਾਹਰੀ ਰੂਪ ਦੇ ਵਿੱਚ ਮਨੁੱਖ ਕੀ ਕਰ ਰਿਹਾ ਹੈ ਉਹ ਤਾਂ ਸਾਡੇ ਅੰਦਰਲੀ ਦੀ ਭਾਵਨਾ ਦੇਖਦੇ ਹਨ ਤੇ ਜੇਕਰ ਅਸੀਂ ਅੰਦਰ ਮਾਨਿਕ ਦੇ ਨਾਲ ਜੁੜੇ ਹੋਏ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ ਜਦ ਆਪਣੇ ਆਪ ਤੇ ਹੁੰਦੀ ਹੈ ਤੇ ਯਾਦ ਉੱਤੇ ਫੇ ਕੰਟਰੋਲ ਹੀ ਨਹੀਂ ਦਿੰਦਾ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਮਨ ਪੁਰ ਨਾਨਕ ਦੇ ਲੜ ਕਿੰਦਾ ਲੱਗ ਪਿਆ ਹੈ ਅਸੀਂ ਕੰਮ ਕੋਈ ਹੋਰ ਕਰਦੇ ਹੁੰਦੇ ਹਾਂ ਪਰ ਸਾਡੇ ਅੰਦਰ ਵਾਹਿਗੁਰੂ ਜੀ ਦਾ ਸਿਮਰਨ ਚੱਲ ਰਿਹਾ ਹੁੰਦਾ ਹੈ ਨੂਰਮੰਤਤਾ ਦਾ ਜਾਪ ਚੱਲ ਰਿਹਾ ਹੁੰਦਾ ਹੈ ਜਾਂ ਗੁਰਬਾਣੀ ਦਾ ਕੋਈ ਹੋ ਸ਼ਬਦ ਜਾਂ ਗੁਰਬਾਣੀ ਦਾ ਕੋਈ ਪਾਠ ਚੱਲ ਰਿਹਾ ਹੁੰਦਾ ਹੈ ਇਹ ਯਾਦ ਦੇ ਵਿੱਚ ਸਾਡਾ ਮਨ ਵਸ ਵਿੱਚ ਨਹੀਂ ਹੁੰਦਾ ਯਾਦ ਉਸ ਮਾਲਿਕ ਨੂੰ ਅਸੀਂ ਕਿਸੇ ਵੇਲੇ ਵੀ ਕਰਦੇ ਹਾਂ ਕਿਸੇ ਵੀ ਹਾਲਾਤ ਵਿੱਚ ਕਰ ਸਕਦੇ ਹਾਂ ਬਸ ਵਾਹਿਗੁਰੂ ਜੀ ਸਾਡਾ ਭਰੋਸਾ ਦੇਖਦੇ ਹਨ ਸਾਡੀ ਸ਼ਰਧਾ ਦੇਖਦੇ ਹਨ ਸਤਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਬਾਹਰੀ ਰੂਪ ਵਿੱਚ ਨਹੀਂ ਦੇਖਦੇ ਸਾਨੂੰ ਅੰਦਰੋਂ ਦੇਖਦੇ ਹਨ ਕਿ ਇਹ ਮਨੁੱਖ ਕਿਦਾਂ ਦਾ ਹੈ ਏ ਮਨੁੱਖ ਕਿ ਉਪਰੋਂ-ਉਪਰੋਂ ਬਾਣੀ ਪੜਾ ਰਿਹਾ ਹੈ ਜਾਂ ਅੰਦਰੋਂ ਵੀ ਮੇਰੇ ਨਾਲ ਜੁੜਿਆ ਹੋਇਆ ਹੈ ਬਸ ਆਪਾਂ ਹਰ ਹਾਲ ਦੇ ਵਿੱਚ ਗੁਰਬਾਣੀ ਨਾਲ ਜੁੜਨਾ ਹੈ ਕਿਉਂਕਿ ਜਿੰਨਾ ਵੀ ਅਸੀਂ ਗੁਰਬਾਣੀ ਪੜਾਂਗੇ ਗੁਰਬਾਣੀ ਦੇ ਵਿਚਾਰ ਕਰਾਂਗੇ ਗੁਰਬਾਣੀ ਨੂੰ ਸਮਝਾਂਗੇ ਉਨਾ ਹੀ ਸਾਡੇ ਗੁਰੂ ਜੀ ਸਾਡੇ ਉੱਤੇ ਕਿਰਪਾ ਬਖਸ਼ਣਗੇ ਸਾਡੇ ਮਨ ਤੇ ਤੰਨ ਦੇ ਰੋਗਾ ਨੂੰ ਦੂਰ ਕਰ ਦੇਣਗੇ ਕਿਉਂਕਿ ਜਿੱਥੇ ਗੁਰੂ ਦਾ ਨਾਮ ਹੈ ਨਾਮ ਚਾਹੇ ਅਸੀਂ ਕਿਸੇ ਵੀ ਤਰੀਕੇ ਨਾਲ ਲੈ ਰਹੇ ਹਾਂ ਉੱਥੇ ਹੀ ਗੁਰੂਆਂ ਦੀਆਂ ਬਰਕਤਾਂ ਉੱਥੇ ਹੀ ਗੁਰੂ ਦੀ ਕਿਰਪਾ ਸਾਡੇ ਉੱਤੇ ਹੋ ਜਾਂਦੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ ਸਾਧ ਸੰਗਤ ਜੀ ਤੁਸੀਂ ਵੀ ਮੂਲ ਮੰਤਰ ਦਾ ਜਾਪ ਕਰਕੇ ਤੇ ਆਪਣੇ ਗੁਰੂ ਦੀ ਕਿਰਪਾ ਨੂੰ ਪਰਖ ਕੇ ਦੇਖ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ